ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ ਗਗਨ ਦਮਾਮਾ ਬਾਜਿਆ, ਭਾਗ ਛਿਆਲੀਵਾਂ। ਦੁਪਹਿਰਾਂ ਢਲ ਗਈਆਂ, ਸ਼ਾਮਾਂ ਪੈ ਗਈਆਂ, ਸੰਧਿਆ ਹੋ ਗਈ ਤੇ ਉਸ ਤੋਂ ਬਾਅਦ ਸੰਘਣੀ ਰਾਤ। ਹਸਪਤਾਲੀ ਕਰਮਚਾਰੀਆਂ ਦੀਆਂ ਸ਼ਿਫਟਾਂ ਬਦਲ ਚੁੱਕੀਆਂ ਸਨ। ਦਿਨ ਵਾਲਾ ਸਟਾਫ ਨਾਈਟ ਡਿਊਟੀ ਵਾਲਿਆਂ ਨੂੰ ਚਾਰਜ ਦੇ ਕੇ ਆਪੋ ਆਪਣੇ ਘਰੀਂ ਜਾ ਚੁੱਕਾ ਸੀ ਤੇ ਉਹਨਾਂ ਦੇ ਥਾਵੇਂ ਨੂੰ ਥਾਵਾਂ ਨੂੰ ਦੂਸਰੇ ਸੰਭਾਲੀ ਆਪੋ ਆਪਣੇ ਕੰਮਾਂ 'ਤੇ ਲੱਗੇ ਹੋਏ ਸਨ। ਪਰ ਸਿਵਲ ਸਰਜਨ ਡਾਕਟਰ ਸਤਿਨਾਰਾਇਣ ਸੇਠੀ ਅਜੇ ਤੀਕ ਆਪਣੇ ਰੁਝੇਵਿਆਂ ਵਿੱਚ ਉਵੇਂ ਜਿਵੇਂ ਰੁੱਝਿਆ ਦਿਖਾਈ ਦੇ ਰਿਹਾ ਸੀ। ਦਫ਼ਤਰ ਵਿੱਚੋਂ ਨਿਕਲਦਿਆਂ ਤਾਂ ਡਿਸਪੈਂਸਰੀ ਵਿੱਚ ਜਾ ਪਹੁੰਚਦਾ। ਉੱਥੋਂ ਵਿਹਲਾ ਹੁੰਦਾ ਤਾਂ ਵਾਰਡਾਂ ਦੇ ਚੱਕਰ ਕੱਟਣੇ ਸ਼ੁਰੂ ਕਰ ਦਿੰਦਾ। ਉੱਥੋਂ ਦੇ ਕਿਸੇ ਮਰੀਜ਼ ਦਾ ਹਾਲ-ਚਾਲ ਵੇਖ ਹੀ ਰਿਹਾ ਹੁੰਦਾ ਕਿ ਮਗਰੋਂ ਚਪੜਾਸੀ "ਸਾਹਬ ਫੋਨ" ਕਹਿੰਦਾ ਹੋਇਆ ਉਸ ਦੇ ਸਿਰ 'ਤੇ ਆ ਧਮਕਦਾ। ਜਿੱਧਰ-ਜਿੱਧਰ ਵੀ ਉਹ ਜਾਂਦਾ, ਲਾਮਡੋਰੀ ਉਸ ਦੇ ਮਗਰ-ਮਗਰ ਹੁੰਦੀ, ਜਿਨ੍ਹਾਂ ਵਿੱਚ ਮਰਦ ਵੀ ਹੁੰਦੇ, ਤੀਵੀਆਂ ਵੀ। ਕਿਸੇ ਨੂੰ ਕੁਝ ਸਮਝਾ, ਕਿਸੇ ਨੂੰ ਕਿਸੇ ਪਾਸੇ ਭਜਾ ਤੇ ਕਿਸੇ ਨੂੰ ਫੋਨ ਰਿਸੀਵ ਕਰਨ ਲਈ ਦਫ਼ਤਰ ਵੱਲ ਭੇਜ। ਇਕੱਲੇ ਡਾਕਟਰ ਸੇਠੀ ਦਾ ਦਿਮਾਗ ਨਾ ਜਾਣੀਏ ਕਿਤਨੇ ਪਾਸੇ ਉਲਝਿਆ ਹੋਇਆ ਸੀ। ਉਮਰ ਵੀ ਤਾਂ ਪੰਜਾਹਾਂ ਨੂੰ ਪਾਰ ਕਰ ਚੁੱਕੀ ਸੀ। ਇਸ ਉਮਰੇ ਪੰਦਰਾਂ-ਪੰਦਰਾਂ, ਵੀਹ-ਵੀਹ ਘੰਟੇ ਖੜ੍ਹੀ ਲੱਤੀਂ ਕੰਮ ਨਾਲ ਕੰਮ ਹੋਏ ਰਹਿਣਾ ਤੇ ਬਿਨਾਂ ਆਰਾਮ ਕੀਤਿਆਂ। ਪਤਾ ਨਹੀਂ ਇਹ ਡਾਕਟਰ ਹੱਡ ਮਾਸ ਦਾ ਬਣਿਆ ਹੋਇਆ ਸੀ ਕਿ ਫੌਲਾਦ ਦਾ। ਵੈਸੇ ਤਾਂ ਇਹਨੀਂ ਦਿਨੀਂ ਹਸਪਤਾਲ ਦੇ ਬਹੁਤੀ ਗਿਣਤੀ ਵਿੱਚ ਕਰਮਚਾਰੀ ਆਪਾ ਭੁਲਾਉਣ ਦੀ ਹੱਦ ਤੀਕ ਕੰਮ ਵਿੱਚ ਰੁੱਝੇ ਰਹਿੰਦੇ ਸਨ। ਵਕਤ ਹੀ ਐਸਾ ਸੀ, ਪਰ ਡਾਕਟਰ ਸੇਠੀ ਤਾਂ ਇਸ ਪੱਖੋਂ ਸਭਨਾਂ ਉੱਤੇ ਬਾਜ਼ੀ ਲੈ ਗਏ। ਜਿਨ੍ਹਾਂ ਕਰਮਚਾਰੀਆਂ ਨੂੰ ਆਪਣੇ ਸੇਵਾ-ਭਾਵ ਉੱਤੇ ਬਹੁਤਾ ਗਰਵ ਸੀ, ਉਹ ਵੀ ਅਕਸਰ ਇੱਕ ਦੂਜੇ ਨੂੰ ਕਿਹਾ ਕਰਦੇ, "ਬਾਈ, ਲਗਨ ਹੋਵੇ ਤਾਂ ਇਹੋ ਜਿਹੀ।" ਸਰਜਰੀ ਦਾ ਸਭ ਤੋਂ ਵੱਡਾ ਮਾਹਰ ਅਤੇ ਪੁਰਾਣਾ ਤਜਰਬੇਕਾਰ ਹੋਣ ਕਰਕੇ ਹੀ ਡਾਕਟਰ ਸੇਠੀ ਨੂੰ ਸਮੁੱਚੇ ਤੌਰ 'ਤੇ ਹੈੱਡ ਇੰਚਾਰਜ ਥੋਪਿਆ ਹੋਇਆ ਥਾਪਿਆ ਗਿਆ ਸੀ। ਭਾਵੇਂ ਉਸ ਦੀ ਵਿਸ਼ੇਸ਼ ਜ਼ਿੰਮੇਵਾਰੀ ਆਪਰੇਸ਼ਨ ਕਰਨ ਦੀ ਸੀ, ਪਰ ਇੱਥੇ ਤਾਂ ਜਿਸ ਦਾ ਵੀ ਕੋਈ ਨਾਂ ਗੋਤਰ, ਉਸ ਦਾ ਕੁਸ਼ਲ ਗੋਤਰ ਵਾਲਾ ਹਾਲ ਸੀ। ਇੱਕ ਵੇਲੇ ਜੇ ਡਾਕਟਰ ਸੇਠੀ ਆਪਰੇਸ਼ਨ ਥੀਏਟਰ ਵਿੱਚ ਸਰਜਰੀ ਦੀ ਕਰਾਮਾਤ ਦਿਖਾਲ ਰਿਹਾ ਹੈ ਤਾਂ ਦੂਜੇ ਵੇਲੇ ਉਹੀ ਡਾਕਟਰ ਸੇਠੀ ਕਿਸੇ ਮਰੀਜ਼ ਨੂੰ ਡਿਲੀਵਰੀਆਂ ਦੇਣ ਵਿੱਚ ਰੁੱਝਾ ਹੋਇਆ ਹੈ। ਉੱਧਰ ਦਫ਼ਤਰ ਅੱਗੇ ਖੜੋਤੀ ਕਾਰ ਕਿੰਨੇ ਹੀ ਚਿਰ ਤੋਂ ਉਡੀਕ ਰਹੀ ਸੀ, ਛੇਤੀ ਤੋਂ ਛੇਤੀ ਡਾਕਟਰ ਸਾਹਬ ਨੂੰ ਕੋਠੀ ਪਹੁੰਚਾਉਣ ਲਈ। ਪਰ ਜਦੋਂ ਹੀ ਉਹ ਕੰਮ ਦਾ ਚਾਰਜ ਦੇ ਕੇ ਗੱਡੀ ਵੱਲ ਤੁਰਦਾ ਕਿ ਫੋਨ ਦੀ ਘੰਟੀ ਸੁਣ ਕੇ ਕਦਮ ਰੋਕ ਲੈਂਦਾ।
ਜਦ ਪਤਾ ਲੱਗਦਾ ਜੋ ਕਾਲ ਕਿਸੇ ਮਰੀਜ਼ ਬਾਰੇ ਹੈ, ਜਿਸ ਦੇ ਕੇਸ ਵਿੱਚ ਕੁਝ ਗੜਬੜ ਹੈ, ਕਿ ਗੱਡੀ ਖੜ੍ਹੀ-ਖੜੋਤੀ ਰਹਿ ਜਾਂਦੀ ਤੇ ਜਨਾਬ ਹੋਣੀਂ ਜਾ ਪਹੁੰਚਦੇ ਵਾਰਡ ਵਿੱਚ। ਅੱਜ ਵੀ ਕੁਝ ਉਸੇ ਤਰ੍ਹਾਂ ਦਾ ਹੀ ਵਾਕਿਆ ਹੋਇਆ। ਪਿਛਲੇ ਲਗਭਗ ਅਠਾਰਾਂ ਘੰਟਿਆਂ ਦੀ, ਅਰਥਾਤ ਡਬਲ ਨਾਲੋਂ ਵੀ ਲੰਬੀ ਡਿਊਟੀ ਦੇਣ ਤੋਂ ਬਾਅਦ ਉਹਨਾਂ ਨੇ ਦਫ਼ਤਰ ਵਿੱਚ ਖੜ੍ਹਿਆਂ-ਖੜ੍ਹਿਆਂ ਹੀ ਮੈਡੀਕਲ ਗਾਊਨ ਉਤਾਰ ਕੇ ਚਪੜਾਸੀ ਨੂੰ ਫੜਾਇਆ ਤੇ ਫੇਰ ਆਪਣੇ ਨਾਲ ਡਾਕਟਰ ਅਮਰਜੀਤ ਨੂੰ ਕੁਝ ਅਵੱਸ਼ਕ ਹਦਾਇਤਾਂ ਦੇਣ ਲੱਗੇ, ਸ਼ਾਇਦ ਕਿਸੇ ਸੀਰੀਅਸ ਕੇਸ ਬਾਰੇ, ਜਿਸ ਦੇ ਟਰੀਟਮੈਂਟ ਵੱਲ ਉਹਨਾਂ ਦੀ ਗ਼ੈਰ-ਮੌਜੂਦਗੀ ਵਿੱਚ ਉਚੇਚਾ ਧਿਆਨ ਦੇਣਾ ਜ਼ਰੂਰੀ ਸੀ। ਇਸੇ ਵੇਲੇ ਇੱਕ ਮੁਟਿਆਰ ਨਰਸ ਤਿੱਖੇ-ਤਿੱਖੇ ਕਦਮੀਂ ਉਹਨਾਂ ਦੇ ਸਾਹਮਣੇ ਆ ਮੌਜੂਦ ਹੋਈ, ਜਿਹੜੀ ਸਖ਼ਤ ਘਬਰਾਈ ਹੋਈ ਸੀ। "Excuse me doctor, special ward ਦੇ ਰੂਮ ਨੰਬਰ ਬਾਈ ਦੇ ਮਰੀਜ਼ ਦੀ ਹਾਲਤ ਖ਼ਰਾਬ ਹੋ ਗਈ ਹੈ। ਸ਼ਾਇਦ, ਸ਼ਾਇਦ ਹੋਪਲੈਸ। ਲੈਫਟੀਨੈਂਟ ਮੋਤੀ ਸਿੰਘ?" ਡਾਕਟਰ ਸੇਠੀ ਨੇ ਰਾਣੋ ਨੂੰ ਪੁੱਛਿਆ। ਪਰ ਇਸ ਵਿੱਚ ਇਸ ਤੋਂ ਪਹਿਲਾਂ ਕਿ ਜਵਾਬ ਵਿੱਚ ਰਾਣੋ ਕੁਝ ਕਹਿੰਦੀ, ਆਪਣੇ ਕਰਮਚਾਰੀ ਨੂੰ ਨਾਲ ਲੈ ਕੇ ਆਉਣ ਦਾ ਸੰਕੇਤ ਕਰਦਿਆਂ ਹੋਇਆਂ ਕਾਹਲੇ-ਕਾਹਲੇ ਕਦਮੀਂ ਸਪੈਸ਼ਲ ਵਾਰਡ ਵੱਲ ਉੱਠ ਤੁਰਿਆ ਤੇ ਉਸ ਨਾਲੋਂ ਵੀ ਕਾਹਲੇ ਕਦਮੀਂ ਉਸ ਦੇ ਨਾਲ ਸੀ ਰਾਣੋ। ਸਪੈਸ਼ਲ ਵਾਰਡ ਰਤਾ ਦੁਰਾਡਾ ਸੀ ਤੇ ਉੱਥੋਂ ਤੀਕ ਪਹੁੰਚਣ ਤੋਂ ਪਹਿਲਾਂ ਆਪਣੇ ਬਰਾਬਰ ਤੁਰੀ ਆ ਰਹੀ ਰਾਣੋ ਪਾਸੋਂ ਉਸ ਨੇ ਕਾਫ਼ੀਅਤ ਲੈਣੀ ਸ਼ੁਰੂ ਕਰ ਦਿੱਤੀ। ਰਾਣੋ ਨੂੰ ਇੱਥੇ ਆਇਆਂ ਭਾਵੇਂ ਗਿਣਤੀ ਦੇ ਹੀ ਦਿਨ ਹੋਏ ਸਨ, ਪਰ ਬਾਈ ਨੰਬਰ ਕਮਰੇ ਵਾਲੇ ਮਰੀਜ਼ ਨਾਲ ਰਾਣੋ ਦਾ ਕੀ ਰਿਸ਼ਤਾ, ਇਹ ਗੱਲ ਡਾਕਟਰ ਸੇਠੀ ਪਾਸੋਂ ਵੀ ਗੁੱਝੀ ਨਹੀਂ ਸੀ। ਸ਼ਾਇਦ ਇਸੇ ਕਰਕੇ ਉਹ ਮਿਸ ਰਾਣਾ ਨਾਉਂ ਦੀ ਇਸ ਨਰਸ ਵੱਲ ਸਧਾਰਨ ਤੋਂ ਵੱਧ ਹਮਦਰਦੀ ਭਰਿਆ ਧਿਆਨ ਰੱਖਦਾ ਸੀ। ਨਾਲ-ਨਾਲ ਤੁਰੀ ਆ ਰਹੀ ਰਾਣੋ ਨੇ ਲੱਗਦੀ ਵਾਹ ਆਪਣੇ ਅੱਥਰੂਆਂ ਨੂੰ, ਆਪਣੀਆਂ ਸਿਸਕੀਆਂ ਨੂੰ ਰੋਕਦਿਆਂ ਹੋਇਆਂ ਰੋਗੀ ਬਾਰੇ ਕਾਫ਼ੀ ਕੁਝ ਡਾਕਟਰ ਸੇਠੀ ਨੂੰ ਦੱਸਿਆ, ਜਿਸ ਦਾ ਮਤਲਬ ਸੀ ਕਿ ਮਰੀਜ਼ ਦੀ ਹਾਲਤ ਸੱਚੋਂ ਹੀ ਹੋਪਲੈਸ ਦੇ ਟਿਕਾਣੇ ਜਾ ਪਹੁੰਚੀ ਹੈ। ਪਰ ਮਰੀਜ਼ ਨਾਲੋਂ ਵੀ ਕਿਤੇ ਵੱਧ ਹਾਲਤ ਖ਼ਰਾਬ ਜਿਹੜੀ ਇਸ ਵੇਲੇ ਰਾਣੋ ਦੀ ਆਪਣੀ ਹੋ ਰਹੀ ਸੀ, ਡਾਕਟਰ ਸੇਠੀ ਤੋਂ ਗੁੱਝੀ ਨਹੀਂ ਸੀ ਰਹੀ। ਸ਼ਾਇਦ ਇਹੋ ਵਜ੍ਹਾ ਸੀ ਕਿ ਤੁਰਿਆ ਜਾਂਦਾ ਡਾਕਟਰ ਸੇਠੀ ਬੜੇ ਹਮਦਰਦਾਨਾ ਲਹਿਜ਼ੇ ਵਿੱਚ ਉਸ ਨੂੰ ਕਹਿ ਰਿਹਾ ਸੀ, "Don't worry. ਘਬਰਾਉਣ ਦੀ ਕੋਈ ਲੋੜ ਨਹੀਂ।" ਜਵਾਬ ਵਿੱਚ ਡੱਡੋਂ-ਨੱਕੀ ਹੋ ਕੇ ਰਾਣੋ ਕਹਿ ਰਹੀ ਸੀ, "ਪਲੀਜ਼ ਡਾਕਟਰ, ਹੈਲਪ ਮੀ, ਮੇਰੀ ਦੁਨੀਆ, ਡਾਕਟਰ, ਮੈਂ, ਮੈਂ" ਤੇ ਰੋਕਦਿਆਂ-ਰੋਕਦਿਆਂ ਵੀ ਰਾਣੋ ਦੀ ਭੁੱਬ ਨਿਕਲ ਗਈ। "ਮੈਰਿਜ ਹੋਈ ਨੂੰ ਕਿੰਨਾ ਚਿਰ ਹੋਇਆ ਰਾਣਾ?" ਜਵਾਬ ਵਿੱਚ ਕੀ ਦੱਸੇ ਰਾਣੋ? ਪਰ ਵਕਤ ਦੀ ਨਜ਼ਾਕਤ ਨੂੰ ਵੇਖਦਿਆਂ ਹੋਇਆਂ ਰਾਣੋ ਨੇ ਥੋੜ੍ਹੇ ਤੋਂ ਥੋੜ੍ਹੇ ਸ਼ਬਦਾਂ ਵਿੱਚ ਡਾਕਟਰ ਸੇਠੀ ਨੂੰ ਮੈਰਿਜ ਸਿਰਲੇਖ ਨੂੰ ਲੈ ਕੇ ਦੱਸ ਦਿੱਤਾ, ਜਿਸ ਨੂੰ ਸੁਣ ਕੇ ਡਾਕਟਰ ਸੇਠੀ ਦੀ ਰਾਣੋ ਪ੍ਰਤੀ ਹਮਦਰਦੀ ਵਿੱਚ ਪਿਤਰੀ ਸਨੇਹ ਦਾ ਅੰਸ਼ ਆ ਰਿਹਾ। "ਧੀਰਜ ਰੱਖ ਪੁੱਤਰੀ।
ਡਾਕਟਰ ਸੇਠੀ ਉਸ ਦੇ ਸਿਰ 'ਤੇ ਹੱਥ ਫੇਰਦਾ ਹੋਇਆ ਕਹਿ ਰਿਹਾ ਸੀ। ਆਰਟੀਫੀਸ਼ੀਅਲ ਲੱਤਾਂ ਲੱਗ ਜਾਣਗੀਆਂ। ਰਾਣੋ ਸਿਸਕਦੀ ਹੋਈ ਕਹਿ ਰਹੀ ਸੀ। ਨਿਰਾ ਜੇ ਲੱਤਾਂ ਦਾ ਹੀ ਸਵਾਲ ਹੁੰਦਾ ਪਿਤਾ ਜੀ, ਤਾਂ ਮੈਨੂੰ ਐਡੀ ਚਿੰਤਾ ਨਾ ਹੁੰਦੀ। ਪਰ ਪਰ ਉਹਨਾਂ ਦੀ ਹਾਲਤ? ਡਾਕਟਰ ਜੀ, ਉਹ ਤਾਂ ਮੁੱਕਦੇ ਜਾ ਰਹੇ। ਡਾਕਟਰ ਸੇਠੀ ਪਾਸੋਂ ਵੀ ਤਾਂ ਮਰੀਜ਼ ਦੀ ਹਾਲਤ ਲੁਕੀ ਹੋਈ ਨਹੀਂ ਸੀ। ਕੀ ਉਹ ਨਹੀਂ ਸੀ ਜਾਣਦਾ ਕਿ ਜੋ ਹਰ ਤਰ੍ਹਾਂ ਦੀ ਕੋਸ਼ਿਸ਼ ਦੇ ਬਾਵਜੂਦ ਵੀ ਉਸ ਮਰੀਜ਼ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਸੀ ਹੋ ਰਿਹਾ, ਫਿਰ ਉਸ ਦਾ ਮੌਜੂਦਾ ਹਾਲਤ ਵਿੱਚ ਕਿੰਜ ਉਹ ਕਹਿ ਦੇਵੇ ਕਿ ਮਰੀਜ਼ ਦੀ ਹਾਲਤ ਖ਼ਤਰੇ ਤੋਂ ਬਾਹਰ ਹੈ। ਜੇ ਮਰੀਜ਼ ਦਾ ਵਾਰਸ ਕੋਈ ਸਧਾਰਨ ਵਿਅਕਤੀ ਹੁੰਦਾ ਤਾਂ ਗੱਲ ਹੋਰ ਸੀ, ਪਰ ਆਪਣੇ ਹੀ ਮਹਿਕਮੇ ਦੇ ਕਰਮਚਾਰੀ ਨੂੰ ਕੀਕਣ ਉਹ ਝੂਠੀ ਆਸ ਬੰਨ੍ਹਾਵੇ। ਫਿਰ ਵੀ ਅਸੂਲਨ ਇੱਕ ਡਾਕਟਰ ਦੀ ਜੋ ਜ਼ਿੰਮੇਵਾਰੀ ਹੁੰਦੀ ਹੈ, ਉਸ ਦਾ ਪਾਲਣ ਕਰਦਾ ਹੋਇਆ ਉਹ ਬੋਲਿਆ, ਘਬਰਾਉਣ ਦੀ ਲੋੜ ਨਹੀਂ, ਈਸ਼ਵਰ ਭਲਾ ਕਰੇਗਾ। ਮੇਰਾ ਯਕੀਨ ਹੈ ਕਿ ਹਾਲਤ ਸੁਧਰ ਜਾਵੇਗੀ। ਦਰਅਸਲ ਮਾਮਲਾ ਇਹ ਹੈ ਕਿ ਜ਼ਖ਼ਮੀ ਹੋਣ ਦੇ ਬਾਵਜੂਦ ਕਈ ਘੰਟਿਆਂ ਤੱਕ ਬੇਸੰਭਾਲ ਪਿਆ ਰਹਿਣ ਨਾਲ ਖੂਨ ਬਹੁਤ ਜ਼ਿਆਦਾ ਨਿਕਲਣ ਕਰਕੇ ਵੀਕਨੈੱਸ ਕੁਝ ਜ਼ਿਆਦਾ ਹੀ ਹੋ ਗਈ। ਇਸ ਤੋਂ ਇਲਾਵਾ ਉਸ ਦੇ ਹਾਰਟ ਉੱਤੇ ਵੀ ਕਾਫ਼ੀ ਡਿਫੈਕਟ ਹੋਇਆ ਜਾਪਦਾ ਹੈ, ਪਰ ਕੋਈ ਗੱਲ ਨਹੀਂ, ਸਭ ਠੀਕ ਹੋ ਜਾਵੇਗਾ। ਵਾਸਤਵ ਵਿੱਚ ਡਾਕਟਰ ਸੇਠੀ ਦੇ ਇਹ ਆਸ਼ਵਾਸਨ ਤਿਫਲ ਤਸੱਲੀਆਂ ਤੋਂ ਵੱਧ ਨਹੀਂ ਸਨ ਜਾਪ ਰਹੇ ਰਾਣੋ ਨੂੰ। ਫਿਰ ਵੀ ਦੇਵਤਾ ਸਰੂਪ ਇਸ ਡਾਕਟਰ ਦੀ ਸ਼ੁਕਰਗੁਜ਼ਾਰੀ ਹੇਠ ਉਸ ਦਾ ਤਨ-ਮਨ ਦੱਬਿਆ ਜਾ ਰਿਹਾ ਸੀ। ਉਹ ਜ਼ਰਾ ਹੌਸਲੇ ਵਿੱਚ ਆ ਕੇ ਬੋਲੀ, ਡਾਕਟਰ ਸਾਹਿਬ, ਮੈਂ ਕਾਫ਼ੀ ਸਟਰੌਂਗ ਮਾਈਂਡ ਦੀ ਹਾਂ। ਵੱਡੀ ਤੋਂ ਵੱਡੀ ਮੁਸੀਬਤ ਦਾ ਟਾਕਰਾ ਕਰਨ ਦੀ ਤਾਕਤ ਹੈ ਮੇਰੇ ਅੰਦਰ। ਪਰ ਇਸ ਵੇਲੇ ਮੈਂ ਜਿਸ ਮਤਲਬ ਲਈ ਤੁਸਾਂ ਪਾਸ ਆਈ ਹਾਂ, ਉਹ ਕੁਝ ਹੋਰ ਹੈ। ਮਸਲਨ? ਇਹੋ ਜਿਹੀ ਇਹੋ ਕਿ ਮੈਨੂੰ ਸਿਰਫ਼ ਅੱਧੇ ਘੰਟੇ ਲਈ ਉਹਨਾਂ ਨਾਲ ਗੱਲ ਕਰਨ ਦਾ ਚਾਂਸ ਮਿਲ ਸਕੇ। ਤੇ ਸੰਖੇਪ ਵਿੱਚ ਰਾਣੋ ਨੇ ਵਰਮਾਲਾ ਵਾਲੀ ਗੱਲ ਦੱਸੀ। ਰਾਣੋ ਦੇ ਇਸ ਅਨੋਖੇ ਤਿਆਗ ਦੀ ਗੱਲ ਸੁਣ ਕੇ ਡਾਕਟਰ ਸੇਠੀ ਦਾ ਦਿਲ ਪਸੀਜ ਉੱਠਿਆ। ਕੋਈ ਗੱਲ ਨਹੀਂ, ਡਾਕਟਰ ਸੇਠੀ ਆਪਣੇ ਤਕੀਆ ਕਲਾਮ "ਕੋਈ ਗੱਲ ਨਹੀਂ" ਦਾ ਪ੍ਰਯੋਗ ਕਰਦਾ ਹੋਇਆ ਬੋਲਿਆ, ਇਸ ਦਾ ਇੰਤਜ਼ਾਮ ਹੋ ਜਾਵੇਗਾ। ਕਿਸ ਤਰ੍ਹਾਂ ਡਾਕਟਰ ਜੀ? ਰਾਣੋ ਨੇ ਰਾਣੋ ਨੇ ਜਗਿਸਤਾ ਪ੍ਰਗਟ ਕੀਤੀ। ਆਕਸੀਜਨ ਦੀ ਮਦਦ ਨਾਲ ਮਰੀਜ਼ ਨੂੰ ਕਈ ਘੰਟੇ ਤੱਕ ਹੋਸ਼ ਵਿੱਚ ਰੱਖਿਆ ਜਾ ਸਕਦਾ ਹੈ। ਆਪਣੇ ਵਾਕ ਵਿੱਚ ਹੋਸ਼ ਸ਼ਬਦ ਡਾਕਟਰ ਸੇਠੀ ਨੇ ਕੇਵਲ ਦਿਲ ਰੱਖਣ ਦੇ ਤੌਰ 'ਤੇ ਵਰਤਿਆ ਹੈ। ਰਾਣੋ ਇਸ ਤੋਂ ਅਣਜਾਣ ਨਹੀਂ ਸੀ। ਉਹ ਇਹ ਵੀ ਜਾਣਦੀ ਸੀ ਕਿ ਵਾਸਤਵ ਵਿੱਚ ਜਿੰਦਾ ਰੱਖਿਆ ਜਾ ਸਕਦਾ ਹੋਣਾ ਚਾਹੀਦਾ ਹੈ। ਡਾਕਟਰ ਜੀ, ਰਾਣੋ ਤਰਲੇ ਵਿੱਚ ਬੋਲੀ, ਤਾਂ ਇਸ ਦਾ ਛੇਤੀ ਤੋਂ ਛੇਤੀ ਇੰਤਜ਼ਾਮ ਕਰੋ। ਉਹਨਾਂ ਦੀ ਜ਼ਿੰਦਗੀ ਡਾਕਟਰ ਜੀ, ਉਹ ਹੁਣ ਸ਼ਾਇਦ ਥੋੜ੍ਹੇ ਹੀ ਚਿਰ ਦੇ। ਕਹਿੰਦੀ-ਕਹਿੰਦੀ ਰਾਣੋ ਇੱਕ ਵਾਰੀ ਇੱਕ ਵਾਰੀ ਮੁੜ ਹੰਝੂ ਪਲਟਣ ਲੱਗ ਪਈ। ਤੁਰੇ ਜਾਂਦਿਆਂ ਜਦੋਂ ਰਸਤੇ ਵਿੱਚ ਡਾਕਟਰ ਸੇਠੀ ਦੀ ਨਜ਼ਰ ਆਪਣੀ ਕਾਰ ਉੱਤੇ ਪਈ ਤਾਂ ਉਸ ਨੂੰ ਯਾਦ ਆਇਆ ਕਿ ਉਹ ਤਾਂ ਕੋਠੀ ਜਾਣ ਲਈ ਤਿਆਰ ਪਿਆ ਹੁੰਦਾ ਸੀ। ਆਪਣੇ ਮਾਲਕ ਨੂੰ ਵੇਖਦਿਆਂ ਹੀ ਮਧਰੇ ਠਿੰਗਣੇ ਕੱਦ ਦੇ ਸ਼ੋਫਰ ਨੇ, ਜਿਹੜਾ ਉਡੀਕ ਵਿੱਚ ਖੜ੍ਹਾ ਸੀ, ਟੈਂਸ਼ਨ ਹੋ ਕੇ ਸਲੂਟ ਮਾਰਿਆ ਤੇ ਫਿਰ ਗੱਡੀ ਦੀ ਤਾਕੀ ਖੋਲ੍ਹ ਕੇ ਆਪ ਦੋ ਕਦਮ ਪਿਛਾਂਹ ਹਟ ਗਿਆ।
ਪਰ ਪਰ ਮਾਲਕ ਹੋਰੀਂ ਗੱਡੀ ਵਿੱਚ ਸਵਾਰ ਹੋਣ ਦੀ ਬਜਾਏ ਉਹ ਕਹਿੰਦੇ ਹੋਏ ਸੱਜੇ ਹੱਥ ਵੱਲ ਮੁੜ ਗਏ, "ਸ਼ੰਕਰ, ਜ਼ਰਾ ਥੋੜ੍ਹੀ ਦੇਰ ਠਹਿਰ ਕੇ ਬਈ।" ਵਿਚਾਰਾ ਸ਼ੁਭ, ਜਿਹੜਾ ਪਤਾ ਨਹੀਂ ਕਿੰਨੇ ਚਿਰ ਤੋਂ ਉਡੀਕ ਵਿੱਚ ਉਬਾਸੀਆਂ ਲੈ ਰਿਹਾ ਸੀ, ਕੁਝ ਔਖਾ ਜਿਹਾ ਹੋ ਕੇ ਮੁੜ ਆਪਣੀ ਸੀਟ 'ਤੇ ਜਾ ਬੈਠਾ। ਧੰਨਵਾਦ।